ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਉਹ ਪਹਿਲਾਂ ਹੀ ਮੁਕਤ ਨੇ ਤੇ ਸੰਸਾਰ ਨੂੰ ਵੀ ਮੁਕਤ ਕਰੀ ਜਾਂਦੇ। ਤਿਸ ਜਨ ਕੋ ਸਦਾ ਨਮਸਕਾਰ। ਬਾਬਾ ਗੁਲਾਬ ਸਿੰਘ ਜੀਆਂ ਦੇ ਇੱਕ ਬਚਨ ਸਾਨੂੰ ਯਾਦ ਆ ਗਏ, ਕਿਸੇ ਨੇ ਸੁਣਾਏ ਸੀ। ਸੰਤ ਬਾਬਾ ਅਤਰ ਸਿੰਘ ਜੀਆਂ ਨੇ ਜਦੋਂ ਸਰੀਰ ਛੱਡਿਆ, ਅੰਗੀਠ ਸਾਹਿਬ ਮਹਾਂਪੁਰਖਾਂ ਦਾ ਸਰੀਰ ਲੈ ਕੇ ਆਏ ਤੇ ਬਾਬਾ ਗੁਲਾਬ ਸਿੰਘ ਜੀਆਂ ਨੇ ਦਰਸ਼ਨ ਕੀਤੇ। ਦਰਸ਼ਨ ਕਰਕੇ ਆ ਬਾਲੀਆਂ ਨਗਰ ਨੂੰ ਤੁਰ ਪਏ। ਹੱਥ ਦੇ ਵਿੱਚੋਂ ਨਾ ਉਹਨਾਂ ਨੇ, ਮਸਤ ਸਾਧੂ ਸੀ ਮਸਤ, ਆ ਜੋੜੇ ਲਾ ਲਏ ਪੈਰਾਂ ਚੋਂ, ਹੱਥਾਂ 'ਚ ਫੜ ਲਏ, ਏਦਾਂ ਜੋੜੇ ਵਜਾਉਂਦੇ ਐ, ਜੋੜੇ ਵਜਾਉਂਦੇ ਆਉਂਦੇ ਐ। ਕਹਿੰਦੇ ਬਾਬਾ ਗਿਆ ਪਰਲੋਕ ਨੂੰ, ਛਿੱਤਰ ਪੌਲਾ ਲੋਕ ਨੂੰ। ਬਾਬਾ ਗਿਆ ਪਰਲੋਕ ਨੂੰ, ਛਿੱਤਰ ਪੌਲਾ ਲੋਕ ਨੂੰ। ਹੁਣ ਕਹਿੰਦੇ ਬਾਬੇ ਤਾਂ ਜੱਗ ਤਾਰ ਕੇ ਚਲੇ ਗਏ, ਬਾਬਿਆਂ ਦੀਆਂ ਬਣਾਈਆਂ ਜਾਇਦਾਦਾਂ ਜ਼ਮੀਨਾਂ ਦੇ ਪਿੱਛੇ ਲੋਕ ਲੜਨਗੇ। ਹੁਣ ਨਹੀਂ ਦੇਖ ਲਿਆ ਵੀ ਧਰਨੇ ਲੱਗੇ ਹੋਏ ਐ, ਸਰਕਾਰ ਕਹਿੰਦੀ ਅਸੀਂ ਲੈਣੀ ਜ਼ਮੀਨ, ਤੇ ਉਹ ਪ੍ਰਬੰਧਕ ਸ਼੍ਰੋਮਣੀ ਕਮੇਟੀ ਕਹਿੰਦੀ ਅਸੀਂ ਦੇਣੀ ਨਹੀਂ ਜ਼ਮੀਨ। ਉਹ ਕਹਿੰਦੇ ਅਸੀਂ ਕਾਲਜ ਬਣਾਉਣਾ। ਇਹ ਅੱਜ ਤੋਂ ਨਹੀਂ, ਚਿਰਾਂ ਤੋਂ ਹੀ ਚੱਲੇ ਆਉਂਦੇ ਐ ਝਗੜੇ ਬਖੇੜੇ, ਕਿਉਂਕਿ ਅੰਬ ਦੀ ਜਗ੍ਹਾ ਅੰਬ ਦਾ ਬੂਟਾ ਨਹੀਂ ਲੱਗਦਾ ਹੁੰਦਾ। ਜਿਹੋ ਜਿਹਾ ਮਹਾਂਪੁਰਖ ਇੱਕ ਆ ਕੇ ਚਲਿਆ ਗਿਆ, ਉਹੋ ਜਿਹਾ ਫਿਰ ਦੂਜਾ ਨਹੀਂ ਆਉਂਦਾ ਹੁੰਦਾ। ਫਿਰ ਝਗੜੇ ਬਖੇੜੇ ਕਰਨ ਲੱਗ ਜਾਂਦੇ ਆ ਆਪਸ ਦੇ ਵਿੱਚ। ਉਹ ਕਹਿੰਦਾ ਗੱਦੀ ਦਾ ਵਾਰਸ ਮੈਂ ਬਣਨਾ, ਉਹ ਕਹਿੰਦਾ ਮੈਂ ਬਣਨਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਸਤਿਗੁਰੂ ਕਹਿੰਦੇ ਪੱਗਾਂ ਦਿੰਦੇ ਬਾਵਲੇ, ਲੈਂਦੇ ਵੱਡੇ ਨਿਲੱਜ। ਕਹਿੰਦੇ ਤਾਂ ਮੂਰਖ ਨੇ ਜਿਹੜੇ ਇੱਕ ਪੱਗ ਦੇ ਕੇ ਅੱਗੇ ਕਹਿਤਾ ਜੀ ਲਓ ਇਹ ਬਾਬਾ ਬਣ ਗਿਆ। ਪੱਗ ਦੇ ਕੇ ਪੱਗਾਂ ਦਿੰਦੇ ਬਾਵਲੇ, ਲੈਂਦੇ ਵੱਡੇ ਨਿਲੱਜ। ਚੂਹਾ ਖੱਡ ਨਾ ਮਾਵਈ, ਤਿੱਕਲ ਬੰਨੈ ਛੱਜ। ਉਹ ਬੰਦੇ ਤੋਂ ਤਾਂ ਆਪਣਾ ਆਪ ਨਹੀਂ ਸੰਭਾਲਿਆ ਜਾਂਦਾ। ਉਹ ਕਹਿੰਦੇ ਚੂਹੇ ਤੋਂ ਤਾਂ ਆਪ ਨਹੀਂ ਖੱਡ 'ਚ ਵੜਿਆ ਜਾਂਦਾ ਤੇ ਪੂਛ ਨਾਲ ਛੱਜ ਬੰਨ੍ਹੀ ਫਿਰਦਾ। ਬੰਦੇ ਤੋਂ ਆਪਣਾ ਆਪ ਨਹੀਂ ਸੁਧਾਰਿਆ ਜਾਂਦਾ ਤੇ ਉਹ ਗਰੰਟੀ ਦੇ ਰਿਹਾ ਵੀ ਮੈਂ ਇਹਨਾਂ ਹਜ਼ਾਰਾਂ ਸੰਗਤਾਂ ਨੂੰ ਤਾਰੂੰਗਾ।
ਮਹਾਂਪੁਰਖਾਂ ਦੀਆਂ ਤਾਂ ਡਿਊਟੀਆਂ ਲੱਗਦੀਆਂ ਨੇ, ਡਿਊਟੀਆਂ। ਜਿਸ ਨੂੰ ਬਖਸ਼ ਲਏ ਮੇਰੇ ਪਿਆਰੇ, ਸੋ ਜਸ ਤੇਰਾ ਗਾਵੈ। ਜਿੰਨਾ ਮਰਜ਼ੀ ਵਧੀਆ ਵਾਜਾ ਵਜਾ ਕੇ, ਗਾਉਣ ਵਾਲਿਆਂ ਵਾਂਗੂ ਤਰਜ਼ਾਂ ਕੱਢ ਕੇ ਯਤਨ ਕਰੀਏ, ਨਹੀਂ ਗੱਲ ਬਣਨੀ। ਉਹ ਤਾਂ ਡਿਊਟੀਆਂ ਲਾ ਕੇ ਅਕਾਲ ਪੁਰਖ ਭੇਜਦਾ ਉਹਨਾਂ ਨੂੰ, ਸਮਾਂ ਦਿੰਦਾ ਵੀ ਇੰਨਾ ਸਮਾਂ ਧਰਤੀ ਤੇ ਰਹਿ ਕੇ ਜਾ ਕੇ ਜੱਗ ਨੂੰ ਤਾਰਨਾ, ਭਲਾ ਕਰਨਾ ਜੱਗ ਦਾ, ਕਿੱਥੇ ਕਿੱਥੇ ਅੱਪੜਨਾ, ਕਿੱਥੇ ਕਿੱਥੇ ਪਹੁੰਚਣਾ। ਦੀਵਾਨੇ, ਦਾਨੇ, ਮਸਤਾਨੇ, ਤਿੰਨ ਰੂਪ ਹੁੰਦੇ ਆ ਸੰਤਾਂ ਦੇ। ਇੱਕ ਤਾਂ ਦਾਨੇ, ਆਮ ਸਾਡੇ ਵਾਂਗੂ ਰਹਿੰਦੇ ਐ, ਸੋਹਣੇ ਕੱਪੜੇ, ਸੋਹਣਾ ਸਰੂਪ। ਇੱਕ ਦੀਵਾਨੇ, ਥੋੜਾ ਜਿਹਾ ਮਸਤੀ ਦੇ ਵਿੱਚ ਰਹਿਣ ਵਾਲੇ, ਤੇ ਇੱਕ ਹੁੰਦੇ ਨੇ ਮਸਤਾਨੇ, ਬਿਨਾਂ ਹੀ ਜੱਗ ਤੋਂ ਬੇਪਰਵਾਹ, ਚਿੱਤ ਕੀਤਾ ਸਰੀਰ ਤੇ ਸਵਾਹ ਪਾਲੀ, ਚਿੱਤ ਕੀਤਾ ਮਿੱਟੀ ਪਾਲੀ, ਚਿੱਤ ਕੀਤਾ ਰੋਟੀ ਖਾਲੀ, ਚਿੱਤ ਕੀਤਾ ਨਾ ਖਾਲੀ। ਪਰ ਜਿਹੜੀ ਅੰਦਰਲੀ ਅਵਸਥਾ ਨਾ, ਉਹ ਇੱਕੋ ਜਿਹੀ ਹੁੰਦੀ ਹੈ। ਉਹ ਮਸਤਾਨੇ ਜਿਹੜੇ ਸਾਧੂ ਹੁੰਦੇ ਆ ਨਾ, ਉਹ ਲੋਕਾਂ ਨੂੰ ਦੂਰ ਦੂਰ ਧੱਕਦੇ ਆ, ਪਰਾਂ ਪਰਾਂ। ਕਹਿੰਦੇ ਤਾਂ ਐਵੇਂ ਦਾਤਾਂ ਲੈਣ ਆਉਂਦੇ ਐਵੇਂ। ਰੱਬ ਦੇ ਨਾਮ ਦੀ ਦਾਤ ਮੰਗਣ ਤਾਂ ਕੋਈ ਕੋਈ ਆਉਂਦਾ।